ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਦੇਸ਼ ਵਿਦੇਸ਼ ਦੇ ਵਿੱਚ ਬਦਲਦੇ ਮੌਸਮ ਦੇ ਕਾਰਨ ਹੁਣ ਕੈਨੇਡਾ ਦੇ ਮੌਸਮ ਦੇ ਵਿੱਚ ਵੀ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਪਿਆ ਹੋਇਆ। ਜੀ ਹਾਂ, ਇਸੇ ਤਰ੍ਹਾਂ ਬੁੱਧਵਾਰ ਨੂੰ ਅਲਬਰਟਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਆਇਆ ਸਰਦੀਆਂ ਦਾ ਤੂਫਾਨ ਪੂਰਬ ਦੇ ਵੱਲ ਚੱਲ ਗਿਆ ਅਤੇ ਸੂਬੇ ਦੇ ਮੁੱਖ ਸ਼ਹਿਰਾਂ ਅਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਦੂਰ ਚਲਾ ਗਿਆ। ਇਸ ਦੇ ਨਾਲ ਹੀ ਮੱਦੇਨਜ਼ਰ ਇਸ ਨੂੰ ਵੇਖਦੇ ਹੋਏ ਸੜਕਾਂ ਹਜੇ ਵੀ ਖਤਰਨਾਕ ਦੱਸੀਆਂ ਜਾ ਰਹੀਆਂ ਨੇ ਤੇ ਤੂਫਾਨ ਨੇ ਗ੍ਰਾਂਡੇ ਪ੍ਰੇਰੀ ਅਤੇ ਸਲੇਵ ਝੀਲ ਦੇ ਆਲੇ ਦੁਆਲੇ ਦੇ ਉੱਤਰ ਕੇਂਦਰੀ ਖੇਤਰਾਂ ਤੋਂ ਲੈ ਕੇ ਦੱਖਣ ਵੱਲ ਕੈਨੇਡਾ ਅਮਰੀਕਾ ਸਰਹੱਦ ਤੱਕ ਖਾਸ ਕਰਕੇ ਹਾਈਵੇ ਅਤੇ ਪੇਂਡੂ ਸੜਕਾਂ ਉੱਤੇ ਖਤਰਨਾਕ ਡਰਾਈਵਿੰਗ ਹਾਲਾਤ ਪੈਦਾ ਕੀਤੇ ਨੇ, ਕਿਉਂਕਿ ਤੇਜ਼ ਹਵਾਵਾਂ ਨੇ ਭਾਰੀ ਬਰਫ਼ਬਾਰੀ ਕੀਤੀ ਹੈ, ਜਿਸ ਕਰਕੇ ਸੜਕਾਂ ਬਰਫ਼ ਦੇ ਨਾਲ ਢੱਕ ਗਈਆਂ ਅਤੇ ਵਾਈਟ ਆਊਟ ਹਾਲਾਤ ਵੀ ਪੈਦਾ ਹੋ ਗਏ ਨੇ। ਆਰਸੀਐਮਪੀ ਨੇ ਬੁੱਧਵਾਰ ਦੁਪਹਿਰ ਨੂੰ ਕਿਹਾ ਕਿ ਇਸ ਦੇ ਨਾਲ 80 ਤੋਂ 100 ਵਾਹਨਾਂ ਦੇ ਟਕਰਾਅ ਦੇ ਵਿੱਚ ਯੋਗਦਾਨ ਪਿਆ, ਜਿਸ ਕਾਰਨ ਏਅਰਡਰੀ ਅਤੇ ਕੈਲਗਰੀ ਦੇ ਵਿਚਕਾਰ ਹਾਈਵੇ ਦੋ ਥਾਵਾਂ ਦਿਸ਼ਾਵਾਂ ਵਿੱਚ ਬੰਦ ਹੋ ਗਿਆ। ਆਰਸੀਐਮਪੀ ਕਾਰਪੋਰੇਸ਼ਨਲ ਜ਼ੀਨਾ ਸਲੇਨੀ ਨੇ ਇੱਕ ਨਿਊਜ਼ ਚੈਨਲ ਨੂੰ ਐਡਮੰਟਨ 'ਚ ਦੱਸਿਆ ਕਿ ਕੈਲਗਰੀ ਪੁਲਿਸ ਦੱਖਣੀ ਅਲਬਰਟਾ ਸ਼ਹਿਰ ਤੋਂ ਹਾਈਵੇ 2 ਤੋਂ ਉੱਤਰ ਵੱਲ ਜਾਣ ਵਾਲੇ ਟ੍ਰੈਫਿਕ ਨੂੰ ਰੀਡਾਇਰੈਕਟ ਕਰ ਰਹੀ ਹੈ। ਓਲਡਸ ਫਾਇਰ ਡਿਪਾਰਟਮੈਂਟ ਨੇ ਬੁੱਧਵਾਰ ਨੂੰ ਦੁਪਹਿਰ ਨੂੰ ਮੌਸਮ ਅਤੇ ਯਾਤਰਾ ਸਲਾਹਕਾਰੀ ਜਾਰੀ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਅਲਬਰਟਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਦੇ ਵਿਚਕਾਰ ਮੁੱਖ ਉੱਤਰੀ ਦੱਖਣੀ ਰਸਤਾ ਓਲਡਸ ਓਵਰਪਾਸ ਤੋਂ ਕ੍ਰਾਸਫੀਲਡ ਤੱਕ ਦੱਖਣ ਵੱਲ ਬੰਦ ਕਰ ਦਿੱਤਾ ਗਿਆ, ਜੋ ਕਿ ਲਗਭਗ 50 ਕਿਲੋਮੀਟਰ ਦਾ ਖੇਤਰ ਹੈ। ਓਲਡਸ ਹਾਈਵੇ ਦੇ ਬਿਲਕੁਲ ਪੱਛਮ ਦੇ ਵਿੱਚ ਸਥਿਤ ਹੈ। ਕੈਲਗਰੀ ਤੋਂ 100 ਕਿਲੋਮੀਟਰ ਉੱਤਰ ਦੇ ਵਿੱਚ ਦੁਪਹਿਰ ਦੇ ਅੱਧ ਵਿੱਚ ਹਾਈਵੇ 2 ਉੱਤੇ ਦੱਖਣ ਵੱਲ ਬੋਡੇਨ ਨੇ ਦੱਖਣ ਦੇ ਵਿੱਚ ਇੱਕ ਟੱਕਰ ਦੀ ਰਿਪੋਰਟ ਮਿਲੀ ਹੈ, ਜਿਸ ਕਾਰਨ ਦੱਖਣ ਵੱਲ ਜਾਣ ਵਾਲਾ ਟ੍ਰੈਫਿਕ ਵੀ ਬੰਦ ਹੋ ਗਿਆ। ਬੋਡੇਨ ਰੈੱਡ ਡੀਅਰ ਤੋਂ 43 ਕਿਲੋਮੀਟਰ ਦੱਖਣ ਦੇ ਵਿੱਚ ਅਤੇ ਕੈਲਗਰੀ ਤੋਂ 115 ਕਿਲੋਮੀਟਰ ਉੱਤਰ ਦੇ ਵਿੱਚ ਹੈ। ਅਲਬਰਟਾ 511 ਦੇ ਅਨੁਸਾਰ ਐਡਮਿੰਟਨ ਦੇ ਦੱਖਣ ਦੇ ਵਿੱਚ ਬੁੱਧਵਾਰ ਦੁਪਹਿਰ ਨੂੰ ਮਿਲਟ ਵੱਲ ਹਾਈਵੇ 616 ਦੇ ਮੋੜ ਵੱਲ ਜਾਂਦੇ ਉੱਪਰ ਵੱਲ ਜਾਣ ਵਾਲੇ ਹਾਈਵੇ 2 ਉੱਤੇ ਇੱਕ ਟੱਕਰ ਨੇ ਸੱਜੇ ਹੱਥ ਦੀ ਲੇਨ ਨੇ ਬੰਦ ਹੋਣ ਕਾਰਨ ਆਵਾਜਾਈ ਨੂੰ ਹੌਲੀ ਕਰ ਦਿੱਤਾ ਹੈ। ਹਾਈਵੇ 2 ਉੱਤੇ ਡਰਾਈਵਿੰਗ ਦੀ ਖਤਰਨਾਕ ਸਥਿਤੀ ਦੇ ਵਿਚਕਾਰ ਕਈ ਵਾਹਨ ਖੱਡੇ ਦੇ ਵਿੱਚ ਡਿੱਗਣ ਦੀ ਵੀ ਰਿਪੋਰਟ ਕੀਤੀ ਗਈ ਹੈ। ਐਡਮਿੰਟਨ ਅਤੇ ਗ੍ਰਾਂਡੇ ਪ੍ਰੇਰੀ ਦੇ ਉੱਤਰ ਪੱਛਮ ਵਾਲੇ ਖੇਤਰਾਂ ਦੇ ਲਈ ਦੁਪਹਿਰ ਦੇ ਅੱਧ ਤੱਕ ਖਤਮ ਹੋਈ ਬਰਫ਼ਬਾਰੀ ਦੀ ਚੇਤਾਵਨੀ ਲਾਗੂ ਸੀ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਹੈ, ਪਰ ਕੁਝ ਖੇਤਰਾਂ ਦੇ ਵਿੱਚ 30 ਸੈਂਟੀਮੀਟਰ ਦੇ ਨੇੜੇ ਤੇੜੇ ਬਰਫ਼ ਪੈ ਸਕਦੀ ਹੈ। ਹਲਕੀ ਬਰਫ਼ ਰਾਤੋਂ ਰਾਤ ਪੈਣੀ ਬੰਦ ਹੋਣ ਦੀ ਉਮੀਦ ਹੈ। ਅਲਬਰਟਾ ਦੀ ਰਾਜਧਾਨੀ ਦੇ ਆਲੇ ਦੁਆਲੇ ਦੇ ਹਾਈਵੇ ਅਤੇ ਸੜਕਾਂ ਸ਼ਾਮ 4:20 ਤੱਕ ਬਰਫ਼ ਦੇ ਨਾਲ ਢੱਕੀਆਂ ਹੋਈਆਂ ਸੀ, ਜਿਸ ਦੇ ਵਿੱਚ ਉੱਤਰ ਪੱਛਮ ਦੇ ਵਿੱਚ ਬੈਰਹੈਡ, ਉੱਤਰ ਪੂਰਬ ਦੇ ਵਿੱਚ ਲੈਮੋਂਟ ਅਤੇ ਪੱਛਮ ਦੇ ਵਿੱਚ ਓਨੋਵੇ, ਸਪਰਸ ਗਰੋਵ ਅਤੇ ਸਟੋਨੀ ਪਲੇਨ ਸ਼ਾਮਲ ਨੇ। ਐਡਮੰਟਨ ਤੋਂ ਲਗਭਗ 150 ਕਿਲੋਮੀਟਰ ਦੱਖਣ ਪੱਛਮ ਦੇ ਵਿੱਚ ਡ੍ਰੇਟਨ ਵੈਲੀ ਅਤੇ ਇਸ ਦੇ ਨਾਲ ਹੀ ਆਲੇ ਦੁਆਲੇ ਦੇ ਭਾਈਚਾਰੇ ਉਹੀ ਸੜਕੀ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਉੱਤਰੀ ਕੇਂਦਰੀ ਅਲਬਰਟਾ ਦੇ ਪੀਸ ਕੰਟਰੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਸਰਹੱਦ ਤੋਂ ਪੂਰਬ ਵੱਲ ਵੈਲੀ ਵਿਊ ਅਤੇ ਦੱਖਣ ਵੱਲ ਫੋਕਸ ਕ੍ਰੀਕ ਤੱਕ ਅਤੇ ਨਾਲ ਹੀ ਸਲੇਵ ਝੀਲ ਦੇ ਆਲੇ ਦੁਆਲੇ ਸੜਕਾਂ ਦੀ ਹਾਲਤ ਲਗਭਗ ਇੱਕੋ ਜਿਹੀ ਹੈ। ਡਰਾਈਵਰ ਨੇ ਸਪਰਸ ਗਰੋਵ ਅਤੇ ਸਟੋਨੀ ਪਲੇਨ ਦੇ ਨੇੜੇ ਸੈਕੰਡਰੀ ਹਾਈਵੇ ਅਤੇ ਪਿਛਲੀਆਂ ਸੜਕਾਂ ਉੱਤੇ ਟੋਇਆਂ ਦੇ ਵਿੱਚ ਬਰਫ਼ਬਾਰੀ, ਬਰਫ਼ ਦੇ ਵਹਾਅ ਅਤੇ ਵਾਹਨਾਂ ਦੀ ਮਦਦ ਕਰਨ ਵਾਲੇ ਦੋ ਟਰੱਕਾਂ ਦੀ ਰਿਪੋਰਟ ਕੀਤੀ ਹੈ। ਦੇਸ਼ ਵਿਦੇਸ਼ ਦੇ ਵਿੱਚ ਬਦਲਦੇ ਮੌਸਮ ਦੇ ਕਾਰਨ ਹੁਣ ਕੈਨੇਡਾ ਦੇ ਮੌਸਮ ਦੇ ਵਿੱਚ ਵੀ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਪਿਆ ਹੋਇਆ। ਜੀ ਹਾਂ, ਇਸੇ ਤਰ੍ਹਾਂ ਬੁੱਧਵਾਰ ਨੂੰ ਅਲਬਰਟਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਆਇਆ ਸਰਦੀਆਂ ਦਾ ਤੂਫਾਨ ਪੂਰਬ ਦੇ ਵੱਲ ਚੱਲ ਗਿਆ ਅਤੇ ਸੂਬੇ ਦੇ ਮੁੱਖ ਸ਼ਹਿਰਾਂ ਅਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਦੂਰ ਚਲਾ ਗਿਆ। ਇਸ ਦੇ ਨਾਲ ਹੀ ਮੱਦੇਨਜ਼ਰ ਇਸ ਨੂੰ ਵੇਖਦੇ ਹੋਏ ਸੜਕਾਂ ਹਜੇ ਵੀ ਖਤਰਨਾਕ ਦੱਸੀਆਂ ਜਾ ਰਹੀਆਂ ਨੇ ਤੇ ਤੂਫਾਨ ਨੇ ਗ੍ਰਾਂਡੇ ਪ੍ਰੇਰੀ ਅਤੇ ਸਲੇਵ ਝੀਲ ਦੇ ਆਲੇ ਦੁਆਲੇ ਦੇ ਉੱਤਰ ਕੇਂਦਰੀ ਖੇਤਰਾਂ ਤੋਂ ਲੈ ਕੇ ਦੱਖਣ ਵੱਲ ਕੈਨੇਡਾ ਅਮਰੀਕਾ ਸਰਹੱਦ ਤੱਕ ਖਾਸ ਕਰਕੇ ਹਾਈਵੇ ਅਤੇ ਪੇਂਡੂ ਸੜਕਾਂ ਉੱਤੇ ਖਤਰਨਾਕ ਡਰਾਈਵਿੰਗ ਹਾਲਾਤ ਪੈਦਾ ਕੀਤੇ ਨੇ, ਕਿਉਂਕਿ ਤੇਜ਼ ਹਵਾਵਾਂ ਨੇ ਭਾਰੀ ਬਰਫ਼ਬਾਰੀ ਕੀਤੀ ਹੈ, ਜਿਸ ਕਰਕੇ ਸੜਕਾਂ ਬਰਫ਼ ਦੇ ਨਾਲ ਢੱਕ ਗਈਆਂ ਅਤੇ ਵਾਈਟ ਆਊਟ ਹਾਲਾਤ ਵੀ ਪੈਦਾ ਹੋ ਗਏ ਨੇ। ਆਰਸੀਐਮਪੀ ਨੇ ਬੁੱਧਵਾਰ ਦੁਪਹਿਰ ਨੂੰ ਕਿਹਾ ਕਿ ਇਸ ਦੇ ਨਾਲ 80 ਤੋਂ 100 ਵਾਹਨਾਂ ਦੇ ਟਕਰਾਅ ਦੇ ਵਿੱਚ ਯੋਗਦਾਨ ਪਿਆ, ਜਿਸ ਕਾਰਨ ਏਅਰਡਰੀ ਅਤੇ ਕੈਲਗਰੀ ਦੇ ਵਿਚਕਾਰ ਹਾਈਵੇ ਦੋ ਥਾਵਾਂ ਦਿਸ਼ਾਵਾਂ ਵਿੱਚ ਬੰਦ ਹੋ ਗਿਆ। ਆਰਸੀਐਮਪੀ ਕਾਰਪੋਰੇਸ਼ਨਲ ਜ਼ੀਨਾ ਸਲੇਨੀ ਨੇ ਇੱਕ ਨਿਊਜ਼ ਚੈਨਲ ਨੂੰ ਐਡਮੰਟਨ 'ਚ ਦੱਸਿਆ ਕਿ ਕੈਲਗਰੀ ਪੁਲਿਸ ਦੱਖਣੀ ਅਲਬਰਟਾ ਸ਼ਹਿਰ ਤੋਂ ਹਾਈਵੇ 2 ਤੋਂ ਉੱਤਰ ਵੱਲ ਜਾਣ ਵਾਲੇ ਟ੍ਰੈਫਿਕ ਨੂੰ ਰੀਡਾਇਰੈਕਟ ਕਰ ਰਹੀ ਹੈ। ਆਇਲਸ ਫਾਇਰ ਡਿਪਾਰਟਮੈਂਟ ਨੇ ਬੁੱਧਵਾਰ ਨੂੰ ਦੁਪਹਿਰ ਨੂੰ ਮੌਸਮ ਅਤੇ ਯਾਤਰਾ ਸਲਾਹਕਾਰੀ ਜਾਰੀ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਅਲਬਰਟਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਦੇ ਵਿਚਕਾਰ ਮੁੱਖ ਉੱਤਰੀ ਦੱਖਣੀ ਰਸਤਾ ਓਲਡਸ ਓਵਰਪਾਸ ਤੋਂ ਕ੍ਰਾਸਫੀਲਡ ਤੱਕ ਦੱਖਣ ਵੱਲ ਬੰਦ ਕਰ ਦਿੱਤਾ ਗਿਆ, ਜੋ ਕਿ ਲਗਭਗ 50 ਕਿਲੋਮੀਟਰ ਦਾ ਖੇਤਰ ਹੈ। ਓਲਡਸ ਹਾਈਵੇ ਦੇ ਬਿਲਕੁਲ ਪੱਛਮ ਦੇ ਵਿੱਚ ਸਥਿਤ ਹੈ। ਕੈਲਗਰੀ ਤੋਂ 100 ਕਿਲੋਮੀਟਰ ਉੱਤਰ ਦੇ ਵਿੱਚ ਦੁਪਹਿਰ ਦੇ ਅੱਧ ਵਿੱਚ ਹਾਈਵੇ 2 ਉੱਤੇ ਦੱਖਣ ਵੱਲ ਬੋਡੇਨ ਦੇ ਦੱਖਣ ਦੇ ਵਿੱਚ ਇੱਕ ਟੱਕਰ ਦੀ ਰਿਪੋਰਟ ਮਿਲੀ ਹੈ, ਜਿਸ ਕਾਰਨ ਦੱਖਣ ਵੱਲ ਜਾਣ ਵਾਲਾ ਟ੍ਰੈਫਿਕ ਵੀ ਬੰਦ ਹੋ ਗਿਆ। ਬੋਡੇਨ ਰੈੱਡ ਡੀਅਰ ਤੋਂ 43 ਕਿਲੋਮੀਟਰ ਦੱਖਣ ਦੇ ਵਿੱਚ ਅਤੇ ਕੈਲਗਰੀ ਤੋਂ 115 ਕਿਲੋਮੀਟਰ ਉੱਤਰ ਦੇ ਵਿੱਚ ਹੈ। ਅਲਬਰਟਾ 511 ਦੇ ਅਨੁਸਾਰ ਐਡਮਿੰਟਨ ਦੇ ਦੱਖਣ ਦੇ ਵਿੱਚ ਬੁੱਧਵਾਰ ਦੁਪਹਿਰ ਨੂੰ ਮਿਲਟ ਵੱਲ ਹਾਈਵੇ 616 ਦੇ ਮੋੜ ਵੱਲ ਜਾਂਦੇ ਉੱਪਰ ਵੱਲ ਜਾਣ ਵਾਲੇ ਹਾਈਵੇ 2 ਉੱਤੇ ਇੱਕ ਟੱਕਰ ਨੇ ਸੱਜੇ ਹੱਥ ਦੀ ਲੇਨ ਨੇ ਬੰਦ ਹੋਣ ਕਾਰਨ ਆਵਾਜਾਈ ਨੂੰ ਹੌਲੀ ਕਰ ਦਿੱਤਾ ਹੈ। ਹਾਈਵੇ 2 ਉੱਤੇ ਡਰਾਈਵਿੰਗ ਦੀ ਖਤਰਨਾਕ ਸਥਿਤੀ ਦੇ ਵਿਚਕਾਰ ਕਈ ਵਾਹਨ ਖੱਡੇ ਦੇ ਵਿੱਚ ਡਿੱਗਣ ਦੀ ਵੀ ਰਿਪੋਰਟ ਕੀਤੀ ਗਈ ਹੈ। ਐਡਮਿੰਟਨ ਅਤੇ ਗ੍ਰਾਂਡੇ ਪ੍ਰੇਰੀ ਦੇ ਉੱਤਰ ਪੱਛਮ ਵਾਲੇ ਖੇਤਰਾਂ ਦੇ ਲਈ ਦੁਪਹਿਰ ਦੇ ਅੱਧ ਤੱਕ ਖਤਮ ਹੋਈ ਬਰਫ਼ਬਾਰੀ ਦੀ ਚੇਤਾਵਨੀ ਲਾਗੂ ਸੀ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਹੈ, ਪਰ ਕੁਝ ਖੇਤਰਾਂ ਦੇ ਵਿੱਚ 30 ਸੈਂਟੀਮੀਟਰ ਦੇ ਨੇੜੇ ਤੇੜੇ ਬਰਫ਼ ਪੈ ਸਕਦੀ ਹੈ।
ਹਲਕੀ ਬਰਫ਼ ਰਾਤੋਂ ਰਾਤ ਪੈਣੀ ਬੰਦ ਹੋਣ ਦੀ ਉਮੀਦ ਹੈ। ਅਲਬਰਟਾ ਦੀ ਰਾਜਧਾਨੀ ਦੇ ਆਲੇ ਦੁਆਲੇ ਦੇ ਹਾਈਵੇ ਅਤੇ ਸੜਕਾਂ ਸ਼ਾਮ 4:20 ਤੱਕ ਬਰਫ਼ ਦੇ ਨਾਲ ਢੱਕੀਆਂ ਹੋਈਆਂ ਸੀ, ਜਿਸ ਦੇ ਵਿੱਚ ਉੱਤਰ ਪੱਛਮ ਦੇ ਵਿੱਚ ਬੈਰਹੈਡ, ਉੱਤਰ ਪੂਰਬ ਦੇ ਵਿੱਚ ਲੈਮੋਂਟ ਅਤੇ ਪੱਛਮ ਦੇ ਵਿੱਚ ਓਨੋਵੇ, ਸਪਰਸ ਗਰੋਵ ਅਤੇ ਸਟੋਨੀ ਪਲੇਨ ਸ਼ਾਮਲ ਨੇ। ਐਡਮੰਟਨ ਤੋਂ ਲਗਭਗ 150 ਕਿਲੋਮੀਟਰ ਦੱਖਣ ਪੱਛਮ ਦੇ ਵਿੱਚ ਡ੍ਰੇਟਨ ਵੈਲੀ ਅਤੇ ਇਸ ਦੇ ਨਾਲ ਹੀ ਆਲੇ ਦੁਆਲੇ ਦੇ ਭਾਈਚਾਰੇ ਉਹੀ ਸੜਕੀ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਉੱਤਰੀ ਕੇਂਦਰੀ ਅਲਬਰਟਾ ਦੇ ਪੀਸ ਕੰਟਰੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਸਰਹੱਦ ਤੋਂ ਪੂਰਬ ਵੱਲ ਵੈਲੀ ਵਿਊ ਅਤੇ ਦੱਖਣ ਵੱਲ ਫੋਕਸ ਕ੍ਰੀਕ ਤੱਕ ਅਤੇ ਨਾਲ ਹੀ ਸਲੇਵ ਝੀਲ ਦੇ ਆਲੇ ਦੁਆਲੇ ਸੜਕਾਂ ਦੀ ਹਾਲਤ ਲਗਭਗ ਇੱਕੋ ਜਿਹੀ ਹੈ। ਡਰਾਈਵਰ ਨੇ ਸਪਰਸ ਗਰੋਵ ਅਤੇ ਸਟੋਨੀ ਪਲੇਨ ਦੇ ਨੇੜੇ ਸੈਕੰਡਰੀ ਹਾਈਵੇ ਅਤੇ ਪਿਛਲੀਆਂ ਸੜਕਾਂ ਉੱਤੇ ਟੋਈਆਂ ਦੇ ਵਿੱਚ ਬਰਫ਼ਬਾਰੀ, ਬਰਫ਼ ਦੇ ਵਹਾਅ ਅਤੇ ਵਾਹਨਾਂ ਦੀ ਮਦਦ ਕਰਨ ਵਾਲੇ ਦੋ ਟਰੱਕਾਂ ਦੀ ਰਿਪੋਰਟ ਕੀਤੀ ਹੈ। ਦੇਸ਼ ਵਿਦੇਸ਼ ਦੇ ਵਿੱਚ ਬਦਲਦੇ ਮੌਸਮ ਦੇ ਕਾਰਨ ਹੁਣ ਕੈਨੇਡਾ ਦੇ ਮੌਸਮ ਦੇ ਵਿੱਚ ਵੀ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਪਿਆ ਹੋਇਆ। ਜੀ ਹਾਂ, ਇਸੇ ਤਰ੍ਹਾਂ ਬੁੱਧਵਾਰ ਨੂੰ ਅਲਬਰਟਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਆਇਆ ਸਰਦੀਆਂ ਦਾ ਤੂਫਾਨ ਪੂਰਬ ਦੇ ਵੱਲ ਚੱਲ ਗਿਆ ਅਤੇ ਸੂਬੇ ਦੇ ਮੁੱਖ ਸ਼ਹਿਰਾਂ ਅਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਦੂਰ ਚਲਾ ਗਿਆ। ਇਸ ਦੇ ਨਾਲ ਹੀ ਮੱਦੇਨਜ਼ਰ ਇਸ ਨੂੰ ਵੇਖਦੇ ਹੋਏ ਸੜਕਾਂ ਹਜੇ ਵੀ ਖਤਰਨਾਕ ਦੱਸੀਆਂ ਜਾ ਰਹੀਆਂ ਨੇ ਤੇ ਤੂਫਾਨ ਨੇ ਗ੍ਰਾਂਡੇ ਪ੍ਰੇਰੀ ਅਤੇ ਸਲੇਵ ਝੀਲ ਦੇ ਆਲੇ ਦੁਆਲੇ ਦੇ ਉੱਤਰ ਕੇਂਦਰੀ ਖੇਤਰਾਂ ਤੋਂ ਲੈ ਕੇ ਦੱਖਣ ਵੱਲ ਕੈਨੇਡਾ ਅਮਰੀਕਾ ਸਰਹੱਦ ਤੱਕ ਖਾਸ ਕਰਕੇ ਹਾਈਵੇ ਅਤੇ ਪੇਂਡੂ ਸੜਕਾਂ ਉੱਤੇ ਖਤਰਨਾਕ ਡਰਾਈਵਿੰਗ ਹਾਲਾਤ ਪੈਦਾ ਕੀਤੇ ਨੇ, ਕਿਉਂਕਿ ਤੇਜ਼ ਹਵਾਵਾਂ ਨੇ ਭਾਰੀ ਬਰਫ਼ਬਾਰੀ ਕੀਤੀ ਹੈ, ਜਿਸ ਕਰਕੇ ਸੜਕਾਂ ਬਰਫ਼ ਦੇ ਨਾਲ ਢੱਕ ਗਈਆਂ ਅਤੇ ਵਾਈਟ ਆਊਟ ਹਾਲਾਤ ਵੀ ਪੈਦਾ ਹੋ ਗਏ ਨੇ। ਆਰਸੀਐਮਪੀ ਨੇ ਬੁੱਧਵਾਰ ਦੁਪਹਿਰ ਨੂੰ ਕਿਹਾ ਕਿ ਇਸ ਦੇ ਨਾਲ 80 ਤੋਂ 100 ਵਾਹਨਾਂ ਦੇ ਟਕਰਾਅ ਦੇ ਵਿੱਚ ਯੋਗਦਾਨ ਪਿਆ, ਜਿਸ ਕਾਰਨ ਏਅਰਡਰੀ ਅਤੇ ਕੈਲਗਰੀ ਦੇ ਵਿਚਕਾਰ ਹਾਈਵੇ ਦੋ ਥਾਵਾਂ ਦਿਸ਼ਾਵਾਂ ਵਿੱਚ ਬੰਦ ਹੋ ਗਿਆ। ਆਰਸੀਐਮਪੀ ਕਾਰਪੋਰੇਸ਼ਨਲ ਜ਼ੀਨਾ ਸਲੇਨੀ ਨੇ ਇੱਕ ਨਿਊਜ਼ ਚੈਨਲ ਨੂੰ ਐਡਮੰਟਨ 'ਚ ਦੱਸਿਆ ਕਿ ਕੈਲਗਰੀ ਪੁਲਿਸ ਦੱਖਣੀ ਅਲਬਰਟਾ ਸ਼ਹਿਰ ਤੋਂ ਹਾਈਵੇ 2 ਤੋਂ ਉੱਤਰ ਵੱਲ ਜਾਣ ਵਾਲੇ ਟ੍ਰੈਫਿਕ ਨੂੰ ਰੀਡਾਇਰੈਕਟ ਕਰ ਰਹੀ ਹੈ। ਓਲਡਸ ਫਾਇਰ ਡਿਪਾਰਟਮੈਂਟ ਨੇ ਬੁੱਧਵਾਰ ਨੂੰ ਦੁਪਹਿਰ ਨੂੰ ਮੌਸਮ ਅਤੇ ਯਾਤਰਾ ਸਲਾਹਕਾਰੀ ਜਾਰੀ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਅਲਬਰਟਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਦੇ ਵਿਚਕਾਰ ਮੁੱਖ ਉੱਤਰੀ ਦੱਖਣੀ ਰਸਤਾ ਓਲਡਸ ਓਵਰਪਾਸ ਤੋਂ ਕ੍ਰਾਸਫੀਲਡ ਤੱਕ ਦੱਖਣ ਵੱਲ ਬੰਦ ਕਰ ਦਿੱਤਾ ਗਿਆ, ਜੋ ਕਿ ਲਗਭਗ 50 ਕਿਲੋਮੀਟਰ ਦਾ ਖੇਤਰ ਹੈ। ਓਲਡਸ ਹਾਈਵੇ ਦੇ ਬਿਲਕੁਲ ਪੱਛਮ ਦੇ ਵਿੱਚ ਸਥਿਤ ਹੈ। ਕੈਲਗਰੀ ਤੋਂ 100 ਕਿਲੋਮੀਟਰ ਉੱਤਰ ਦੇ ਵਿੱਚ ਦੁਪਹਿਰ ਦੇ ਅੱਧ ਵਿੱਚ ਹਾਈਵੇ 2 ਉੱਤੇ ਦੱਖਣ ਵੱਲ ਬੋਡੇਨ ਨੇ ਦੱਖਣ ਦੇ ਵਿੱਚ ਇੱਕ ਟੱਕਰ ਦੀ ਰਿਪੋਰਟ ਮਿਲੀ ਹੈ, ਜਿਸ ਕਾਰਨ ਦੱਖਣ ਵੱਲ ਜਾਣ ਵਾਲਾ ਟ੍ਰੈਫਿਕ ਵੀ ਬੰਦ ਹੋ ਗਿਆ। ਬੋਡੇਨ ਰੈੱਡ ਡੀਅਰ ਤੋਂ 43 ਕਿਲੋਮੀਟਰ ਦੱਖਣ ਦੇ ਵਿੱਚ ਅਤੇ ਕੈਲਗਰੀ ਤੋਂ 115 ਕਿਲੋਮੀਟਰ ਉੱਤਰ ਦੇ ਵਿੱਚ ਹੈ। ਅਲਬਰਟਾ 511 ਦੇ ਅਨੁਸਾਰ ਐਡਮਿੰਟਨ ਦੇ ਦੱਖਣ ਦੇ ਵਿੱਚ ਬੁੱਧਵਾਰ ਦੁਪਹਿਰ ਨੂੰ ਮਿਲਟ ਵੱਲ ਹਾਈਵੇ 616 ਦੇ ਮੋੜ ਵੱਲ ਜਾਂਦੇ ਉੱਪਰ ਵੱਲ ਜਾਣ ਵਾਲੇ ਹਾਈਵੇ 2 ਉੱਤੇ ਇੱਕ ਟੱਕਰ ਨੇ ਸੱਜੇ ਹੱਥ ਦੀ ਲੇਨ ਨੇ ਬੰਦ ਹੋਣ ਕਾਰਨ ਆਵਾਜਾਈ ਨੂੰ ਹੌਲੀ ਕਰ ਦਿੱਤਾ ਹੈ। ਹਾਈਵੇ 2 ਉੱਤੇ ਡਰਾਈਵਿੰਗ ਦੀ ਖਤਰਨਾਕ ਸਥਿਤੀ ਦੇ ਵਿਚਕਾਰ ਕਈ ਵਾਹਨ ਖੱਡੇ ਦੇ ਵਿੱਚ ਡਿੱਗਣ ਦੀ ਵੀ ਰਿਪੋਰਟ ਕੀਤੀ ਗਈ ਹੈ। ਐਡਮਿੰਟਨ ਅਤੇ ਗ੍ਰਾਂਡੇ ਪ੍ਰੇਰੀ ਦੇ ਉੱਤਰ ਪੱਛਮ ਵਾਲੇ ਖੇਤਰਾਂ ਦੇ ਲਈ ਦੁਪਹਿਰ ਦੇ ਅੱਧ ਤੱਕ ਖਤਮ ਹੋਈ ਬਰਫ਼ਬਾਰੀ ਦੀ ਚੇਤਾਵਨੀ ਲਾਗੂ ਸੀ।
ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਹੈ, ਪਰ ਕੁਝ ਖੇਤਰਾਂ ਦੇ ਵਿੱਚ 30 ਸੈਂਟੀਮੀਟਰ ਦੇ ਨੇੜੇ ਤੇੜੇ ਬਰਫ਼ ਪੈ ਸਕਦੀ ਹੈ। ਹਲਕੀ ਬਰਫ਼ ਰਾਤੋਂ ਰਾਤ ਪੈਣੀ ਬੰਦ ਹੋਣ ਦੀ ਉਮੀਦ ਹੈ। ਅਲਬਰਟਾ ਦੀ ਰਾਜਧਾਨੀ ਦੇ ਆਲੇ ਦੁਆਲੇ ਦੇ ਹਾਈਵੇ ਅਤੇ ਸੜਕਾਂ ਸ਼ਾਮ 4:20 ਤੱਕ ਬਰਫ਼ ਦੇ ਨਾਲ ਢੱਕੀਆਂ ਹੋਈਆਂ ਸੀ, ਜਿਸ ਦੇ ਵਿੱਚ ਉੱਤਰ ਪੱਛਮ ਦੇ ਵਿੱਚ ਬੈਰਹੈਡ, ਉੱਤਰ ਪੂਰਬ ਦੇ ਵਿੱਚ ਲੈਮੋਂਟ ਅਤੇ ਪੱਛਮ ਦੇ ਵਿੱਚ ਓਨੋਵੇ, ਸਪਰਸ ਗਰੋਵ ਅਤੇ ਸਟੋਨੀ ਪਲੇਨ ਸ਼ਾਮਲ ਨੇ। ਐਡਮੰਟਨ ਤੋਂ ਲਗਭਗ 150 ਕਿਲੋਮੀਟਰ ਦੱਖਣ ਪੱਛਮ ਦੇ ਵਿੱਚ ਡੇਟਨ ਵੈਲੀ ਅਤੇ ਇਸ ਦੇ ਨਾਲ ਹੀ ਆਲੇ ਦੁਆਲੇ ਦੇ ਭਾਈਚਾਰੇ ਉਹੀ ਸੜਕੀ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਉੱਤਰੀ ਕੇਂਦਰੀ ਅਲਬਰਟਾ ਦੇ ਪੀਸ ਕੰਟਰੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਸਰਹੱਦ ਤੋਂ ਪੂਰਬ ਵੱਲ ਵੈਲੀ ਵਿਊ ਅਤੇ ਦੱਖਣ ਵੱਲ ਫੋਕਸ ਕ੍ਰੀਕ ਤੱਕ ਅਤੇ ਨਾਲ ਹੀ ਸਲੇਵ ਝੀਲ ਦੇ ਆਲੇ ਦੁਆਲੇ ਸੜਕਾਂ ਦੀ ਹਾਲਤ ਲਗਭਗ ਇੱਕੋ ਜਿਹੀ ਹੈ। ਡਰਾਈਵਰ ਨੇ ਸਪਰਸ ਗਰੋਵ ਅਤੇ ਸਟੋਨੀ ਪਲੇਨ ਦੇ ਨੇੜੇ ਸੈਕੰਡਰੀ ਹਾਈਵੇ ਅਤੇ ਪਿਛਲੀਆਂ ਸੜਕਾਂ ਉੱਤੇ ਟੋਈਆਂ ਦੇ ਵਿੱਚ ਬਰਫ਼ਬਾਰੀ, ਬਰਫ਼ ਦੇ ਵਹਾਅ ਅਤੇ ਵਾਹਨਾਂ ਦੀ ਮਦਦ ਕਰਨ ਵਾਲੇ ਦੋ ਟਰੱਕਾਂ ਦੀ ਰਿਪੋਰਟ ਕੀਤੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।